ਆਡੀ ਸਪੋਰਟ
ਕੁਆਲਿਟੀ ਪਰ ਅੱਛੀ ਨਹੀਂ ਹੈਗੀ ਇਹਦੀ ਆਲਮੋਸਟ ਵੈਸੇ।
ਅੱਛੀ ਲੱਗੀ ਹੈ,
ਹਾਂ, ਨੋ, thank you. ਉਹਨੂੰ ਛੱਡ ਦੇ, ਸਾਨੂੰ ਕੁਛ ਨਹੀਂ ਕਰਨਾ ਅਸੀਂ।
ਬਹਿ ਕੇ ਦੇਖੋ,
ਬਹਿ ਨਹੀਂ ਸਕਦੇ ਇਹਦੇ ਵਿੱਚ? ਤੂੰ ਬਹਿ ਕੇ ਦੇਖਣਾ।
ਬਹੁਤ ਟਾਈਟ ਆ।
ਤੂੰ ਵੇਖ, ਬਹਿ ਕੇ ਨਾ, ਬਹਿ ਕੇ ਵੇਖਣਾ ਵਿੱਚ ਸਾਡਾ।
ਓਏ ਹੋਏ, ਇਹ ਤੇ ਥੱਲੇ ਹੀ ਹੈ, ਇੰਨੀ ਦਾ ਨੀਵੀਂ ਕਾਰ ਆ, ਉੱਤੇ ਭਾਵੇਂ ਸਨਰੂਫ ਆ ਪਰ ਬਹੁਤ ਲੋ ਕਾਰ ਆ। ਇਹਦੇ ਵਿੱਚ ਤਾਂ ਬੰਦਾ ਮਤਲਬ ਕਿ ਇੰਨੀ ਟਾਈਟ ਜੀ ਚ ਸਪੋਰਟਸ ਦੇ ਵਿੱਚ ਵਾਸਤੇ ਆ, ਲੜਕੀਆਂ ਵਾਸਤੇ ਜ਼ਿਆਦਾ।
ਪਤਾ ਪ੍ਰਾਈਸ ਕਿੰਨੀ ਇਹਦੀ?
ਪ੍ਰਾਈਸ ਮੈਨੂੰ ਦਿਸਣ ਨਹੀਂ ਡੇ, ਬਹੁਤ ਬਹੁਤ ਇੰਨੀ ਮਹਿੰਗੀ ਕਾਰ ਆ।
ਇੱਕ ਸੌ ਸੱਤਰ ਦੀ। ਪਤਾ ਨਹੀਂ। ਆ ਜਿਹੜੀ
ਚਲੋ ਫਿਰ ਜੇ ਪਤਾ ਤੇ ਫਿਰ ਠੀਕ ਆ। ਹਾਂਜੀ, ਕੀ ਕਰ ਰਹੇ ਹੋ, ਕੀ ਕਹਿ ਰਹੇ ਹੋ, ਬੋਲੀ ਜਾਓ।
ਨਹੀਂ, ਜਿਹੜੀ ਨਾਰਥ ਸਿਡਨੀ ਵਾਲੀ ਜਿਹੜੀ ਲੇਨ ਆ ਨਾ ਬੇਟੇ, ਇਹ ਤੋਂ ਨੈਕਸਟ ਹੀ ਹੁੰਦੀ ਆ ਉਹ ਲੇਨ ਜਿਹੜੀ ਹੁੰਦੀ ਹੈ।
ਹਾਂ ਹਾਂ ਠੀਕ ਆ। ਹਾਂ, ਤੇ ਹੁਣ ਸਿਟੀ ਅਸੀਂ ਪਹੁੰਚ ਚੱਲੇ ਆ ਤੇ ਹੁਣ ਵਾਓ, ਬਹੁਤ ਸੋਹਣਾ ਵਿਊ ਆ ਰਿਹਾ।
ਇਹਦਾ ਹਿਸਾਬ ਹੀ।
ਕਿਸੇ ਦਿਨ ਸਿਟੀ ਵੀ ਘੁਮਾਵਾਂਗੇ, ਪਰ ਬਾਹਰੋਂ ਬਾਹਰੋਂ ਸਿਟੀ ਕੁਛ ਇਸ ਤਰ੍ਹਾਂ ਦਾ ਸਾਡਾ। ਬਹੁਤ ਸੋਹਣਾ ਸਿਡਨੀ ਆ ਵੀ, ਆਓ ਜਿੰਨੇ ਆਉਣਾ ਘੁੰਮਣ ਆਉਣਾ ਘੁੰਮਣ ਆਓ। ਤੇ ਵੀਡੀਓ ਆਪਾਂ ਬਣਾ ਰਹੇ ਹਾਂ ਇੱਦਾਂ ਦੀ ਕੁਛ ਬਣਦੀ ਪਈ ਆ। ਆਹ ਦੇਖੋ ਕਿੰਨਾ ਅੱਛਾ ਲੱਗ ਰਿਹਾ ਇਸ ਸਾਈਡ ਤੋਂ। ਜਿਹੜੀ ਆਹ ਵਾਲੀ ਸਾਈਡ ਇਹਨੂੰ ਕਹਿੰਦੇ ਆ ਨਾਰਥ ਸਿਡਨੀ, ਉਹ ਵਾਲੀ ਸਾਈਡ ਕਹਿੰਦੇ ਆ ਸਾਊਥ ਸਿਡਨੀ। ਤੇ ਜਿੱਦਾਂ ਇਸ ਸਾਈਡ ਤੇ ਜਿਹੜੀ ਆ ਵਾਕ ਵੀ ਕਰਦੇ ਆ, ਨਾਲੇ ਰਨਿੰਗ ਵੀ ਕਰਦੇ ਆ। ਬਹੁਤ ਲੋਕੀ ਸਾਈਡ ਸਾਈਡ ਤੋਂ ਵਾਕ ਕਰਕੇ ਆ ਰਹੇ ਹਾਰਬਰ ਦੇ ਸਾਈਡ ਸਾਈਡ ਤੇ। ਤੇ ਅਸੀਂ ਐਂਟਰ ਕਰ ਗਏ ਆ ਹਾਰਬਰ ਦੇ ਥੱਲੇ ਸਾਈਡ ਵਾਲੀ ਲੇਨ ਤੇ ਆ ਗਏ। ਚਲੋ ਠੀਕ ਆ, ਕੋਈ ਗੱਲ ਨਹੀਂ, ਵਧੀਆ।
ਨਹੀਂ, ਰੈਂਡਵਿਕ ਤੇ ਇਹੀ ਜਾਂਦੀ ਨਾ।
ਹਾਂ, ਇਹ ਉਹੀ ਬਾਰ ਬਾਰ ਉਹੀ ਨਿਕਲਦੀ, ਵਿੱਚ ਵਾਲੀਆਂ ਲੇਨਸ ਜਿਹੜੀਆਂ ਡਿਫਰੈਂਟ ਚਲੇ ਜਾਂਦੀਆਂ ਨੇ।
ਏਅਰਪੋਰਟ ਤੇ ਰੈਂਡਵਿਕ ਨੂੰ ਤੇ ਦੂਸਰੇ ਪਾਸੇ ਚਲੇ ਗਏ।
ਹਾਂ, ਬੜੇ ਲੋਕ ਇੱਧਰ ਇੰਜੋਏ ਕਰਦੇ ਆ, ਵਾਕ ਕਰਦੇ ਆ, ਸਿਕਿਉਰਿਟੀ ਵੀ ਖੜੀ ਹੈ ਕਾਫੀ ਹਨਾ। ਤੇ ਇਹ ਕੁਛ ਇਸ ਤਰ੍ਹਾਂ ਦਾ ਵੀ ਉਸ ਸਾਈਡ ਤੇ ਜਿਹੜੀ ਇਹ ਟ੍ਰੇਨ ਵੀ ਆਉਂਦੀ ਇਹਦੇ ਤੇ ਵਿੱਚ ਸੜਕਾਂ ਨੇ ਤਿੰਨ ਤਿੰਨ ਛੇ, I think ਤਿੰਨ ਜਾਣ ਲਈ ਤਿੰਨ ਆਉਣ ਲਈ। ਕਦੀ ਕਦੀ ਇਹ ਬੰਦ ਕਰ ਦਿੰਦੇ ਨੇ, ਕੋਈ ਐਗਜ਼ਿਟ ਬੰਦ ਕਰ ਦਿੰਦੇ ਹਨਾ, ਕੋਈ ਐਗਜ਼ਿਟ ਕਰ ਦਿੰਦੇ, ਕੋਈ ਐਂਟਰੀ ਕਰ ਦਿੰਦੇ, ਇੱਦਾਂ ਜਿੱਦਾਂ ਆਹ ਤਿੰਨ ਉਹ ਇਹਨਾਂ ਨੇ ਕ੍ਰੋਸ ਵਾਲੀ ਥਾਂ ਤੋਂ ਵੀ ਨਿਕਲੀ ਜਾ ਰਹੇ ਨੇ, ਪਤਾ ਨੀ ਕੀ ਹਿਸਾਬ ਇਹਨਾਂ ਦਾ। ਆਹ ਵੇਖੋ ਇੱਧਰ ਗ੍ਰੀਨ ਗ੍ਰੀਨ ਕੀਤਾ ਹੋਇਆ north Sydney western city centre ਆ ਇਸ ਵਾਲੀ ਡਾਇਰੈਕਸ਼ਨ ਜਿਹੜੀ।
ਔਰ ਆਹ ਨਵਾਂ ਬਣਿਆ ਹੋਇਆ ਸਟਾਰ। ਔਰ ਜੀ ਇੱਧਰੋਂ ਦੀ ਵਿਊ ਕੁਛ ਇਸ ਤਰ੍ਹਾਂ ਦਾ ਦਿਖ ਰਿਹਾ।
ਆਹ ਜਿਹੜੀ ਖੱਬੀ ਰੋਡ ਆ ਨਾ, ਲੈਫਟ, ਇਹ ਜਾਂਦੀ ਹੈ ਸਿੱਧੀ ਓਪਰਾ ਹਾਊਸ ਨੂੰ, ਜਿੱਥੇ ਪਾਰਕਿੰਗ ਹੈ ਨਾ।
ਠੀਕ ਹੋਰ ਯਾਰ
ਨਹੀਂ ਨਹੀਂ, ਆ ਆ ਗਿਆ ਸਟੇਡੀਅਮ, ਐਸੇ ਜੀ ਆ ਗਿਆ ਨਾ।
ਉਹ ਲੈ ਲਾ। ਹਾਂ ਸੀ ਉਹ ਦਿਸਦਾ ਪਿਆ ਸਟਾਪ ਇੱਧਰ।
ਹਾਂ, ਇਹ ਸਟੇਡੀਅਮ ਆ ਗਿਆ। ਵਾਓ ਹਾਏ, ਕਿੰਨੇ ਵੱਡੇ ਵੱਡੇ ਦਰਖਤ ਨੇ, ਬਹੁਤ ਹੀ ਵੱਡੇ ਵੱਡੇ ਟਰੀ ਨੇ। ਅਹ ਸਾਰੀ ਛਾਂ ਕੀਤੀ ਹੋਈ ਹੈ ਇਹਦੇ ਵਿੱਚ, ਬਹੁਤ ਹੀ ਸੋਹਣੀ ਲੱਗ ਰਹੀ ਹੈ। ਅੱਛਾ, ਸਾਈਡ ਤੇ ਹੈਗਾ ਗੋਲਫ ਕੋਰਸ ਆ ਸਾਈਡ ਤੇ। ਨਾਲ ਨਾਲ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਬਹੁਤ ਹੀ ਸੋਹਣਾ ਵਿਊ ਆ ਸੜਕ ਦਾ। ਦੇਖੋ ਦੋਨੋਂ ਸਾਈਡ ਤੇ ਦੇਖੋ ਕਿੰਨੇ ਵੱਡੇ ਵੱਡੇ ਟਰੀ ਲੱਗੇ ਹੋਏ ਆ। ਇੱਧਰ ਵੀ ਗੋਲਫ ਆ, ਇੱਧਰ ਲੈਫਟ ਰਾਈਟ ਦੋਨੋਂ ਸਾਈਡ ਤੇ ਗੋਲਫ ਆ। ਪਹੁੰਚ ਗਏ ਆਪਾਂ ਜੇ, ਪਹੁੰਚਣ ਵਾਲੇ ਆ ਆਲਮੋਸਟ।
ਲੱਗਦਾ ਤਾਂ ਹੈ ਕਿ ਪਹੁੰਚ ਗਏ। ਮੂਰ ਪਾਰਕ ਪਹੁੰਚੇ ਅਸੀਂ।
ਮੋਰ ਆ ਲੋ, ਕਿਸੇ ਨੇ ਇੱਥੇ ਸਾਈਕਲ ਲਾਤਾ, ਵੈਸੇ ਖਤਮ ਹੋ ਗਏ, ਇੱਥੇ ਖਤਮ ਕਰ। ਸ਼ਾਪਿੰਗ ਸੈਂਟਰ,
ਅੱਛਾ, ਇੱਥੇ ਵੀ ਤੇ ਲਾ ਸਕਦੇ ਕਾਰ ਅੰਦਰ।
ਹੂੰ, ਪਾਰਕਿੰਗ ਬਣੀ ਹੋਈ, ਸ਼ਾਪਿੰਗ ਸੈਂਟਰ ਪਿੱਛੇ ਦੱਸਿਆ ਸੀਗਾ ਮੈਂ।
ਹਾਂ
ਕੈਫੇ ਬਣੇ ਹੋਏ ਬਾਹਰ ਆ,
ਅਬੇ, ਉੱਥੇ ਪਾਰਕਿੰਗ ਮਿਲ ਜੇਗੀ ਆਡੀ ਵਾਲਿਆਂ ਦਾ?
ਹਾਂ ਹਾਂ, ਮਿਲ ਜੂਗੀ ਪਾਪਾ।
ਰਿਬਸ ਐਂਡ ਬਰਗਰ।
ਨਹੀਂ ਤਾਂ ਮੈਂ ਇੱਥੇ ਹੀ ਲਾ ਦੀ ਫਿਰ ਆਪਾਂ।
ਇਹ ਬੱਚਿਆਂ ਨੂੰ ਸ਼ੌਂਕ ਸੀਗਾ ਆਡੀ ਜਾਣ ਦਾ, ਮੈਨੂੰ ਕੋਈ ਹੈਗਾ ਨਹੀਂ ਸ਼ੌਂਕ।
ਨਾ ਨਾ ਨਾ, ਉੱਥੇ ਹੀ ਲਾਓ, ਉਹਨਾਂ ਦੀ ਹੈਗੀ ਕਸਟਮਰ ਆਈਡੀ।
ਬੱਚਿਆਂ ਨੇ ਦੇਖਣਾ ਆਡੀ ਦਾ ਸ਼ੋਰੂਮ ਤੇ ਜਾ ਕੇ ਦੇਖਦੇ ਆ ਕੀ ਕੀ ਐਕਸਪਲੋਰ ਕਰਦੇ ਆ ਬੱਚੇ।
ਆਹ ਕਹਿ ਰਹੀ ਹੈ,
ਮੈਂ ਸਿਰਫ ਵੀਡੀਓ ਬਣਾ ਕੇ। ਇਹ ਮੈਲਟਨ ਆ ਗਿਆ।
ਇੱਥੇ ਹੀ ਕਹਿ ਰਹੀ ਹੈ, ਇੱਧਰੋਂ ਜਾਣਾ, ਇੱਧਰੋਂ ਦੀ ਜਾਣਾ।
ਹਾਂ ਹਾਂ, ਇੱਥੇ ਲਾਓ।
ਠੀਕ ਆ, ਇੱਧਰ ਹੀ ਆ।
ਯਾਰ, ਇੱਧਰ ਕਿੱਧਰ ਜਾਣਾ?
ਠੀਕ ਆ, ਪਾਰਕਿੰਗ ਵਾਲੀ
ਕਸਟਮਰ
ਅੱਛਾ, ਆ
ਸਾਈਡ ਤੇ
ਏਰੀਆ ਹੋਣਾ ਨਾ
ਗਈ ਆਡੀ, ਆ
ਕਸਟਮਰ।
ਉਹ ਤਾਂ ਹੁਣ ਪੜਨ ਦਿਓ।
ਗਈ ਹੈ।
ਹਾਂ, ਬਿਲਕੁਲ ਉੱਪਰ ਲੈਫਟ ਸਾਈਡ ਤੇ।
ਅੱਛਾ, ਆ ਗਈ ਆਡੀ, ਆ ਗਈ, ਆ ਗਈ।
ਪਹੁੰਚ ਗਿਆ ਸੀ ਸ਼ੋਰੂਮ ਦੇ ਵਿੱਚ। ਮੈਂ ਤੇ ਵੀਡੀਓ ਹੀ ਬਣਾਉਂਗੀ ਕਿਵੇਂ ਕਿਵੇਂ, ਜਿੱਥੇ ਜਿੱਥੇ ਬੱਚੇ ਜਾਣਗੇ ਉੱਥੇ ਉੱਥੇ ਜਾਈ ਜਾਵਾਂਗੇ।
ਠੀਕ
ਇਹ ਸੇਲ ਤੇ ਲੱਗੀ ਆ, ਤੇਰੀ ਵੀਡੀਓ ਵਿੱਚ ਆ ਗਈ ਰੋਬੀ।
ਹਾਂ
ਇਹ ਸਾਰੀ ਸਪੋਰਟਸ ਕਾਰ ਨੇ ਇੱਧਰ।
ਆਹ ਪਿੱਛੇ ਜਗ੍ਹਾ ਵਾ, ਇੰਨੀ ਜ਼ਿਆਦਾ ਜਗ੍ਹਾ ਨਹੀਂ ਹੈਗੀ ਇਸ ਕਾਰ ਦੇ ਵਿੱਚ। ਸਪੋਰਟਸ ਕਾਰ ਆ, ਪਰ ਅੱਗੇ ਹੀ ਆ, ਅੱਗੇ ਟੂ ਸੀਟਸ ਜਿਹੜੀਆਂ ਨੇ ਅੱਛੀਆਂ ਨੇ, ਪਿੱਛੇ ਤੇ ਬਿਲਕੁਲ ਨਹੀਂ ਆ। ਇੰਨੀ ਕੁ ਜਗ੍ਹਾ। ਇਹਦਾ ਇੰਟੀਰੀਅਰ ਅੱਛਾ ਹੈਗਾ, ਪਰ ਫਿਰ ਉਹੀ ਗੱਲ ਕਿ ਇਹਦੇ ਵੀ ਪਿੱਛੇ ਇੰਨੀ ਜਗ੍ਹਾ ਨਹੀਂ ਹੈਗੀ। ਹਨੇਰਾ ਜਿਹਾ ਕਾਰ ਦੇ ਵਿੱਚ, ਸਨਰੂਫ ਨਹੀਂ ਉੱਪਰ ਹੈਗੀ, ਪਰ ਮਹਿੰਗੀ ਇੰਨੀ ਜ਼ਿਆਦਾ। ਇਹਦੇ ਤੇ ਹੈਗੀ ਸਨਰੂਫ। ਸਾਰੇ ਜਾਣੇ ਆਪਣੀ ਆਪਣੀ ਕਾਰ 'ਚ ਜਾ ਕੇ ਬਹਿ ਗਏ ਨੇ, ਇੰਜੋਏ ਕਰ ਰਹੇ ਨੇ ਛੁੱਟੀਆਂ ਦੇ ਵਿੱਚ। ਮੈਨੂੰ ਵੀ ਕੁਛ ਆਹ ਪਸੰਦ ਆ ਗਈ, ਮੈਂ ਵੀ ਇਹ 'ਚ ਬਹਿ ਜਾਂਦੀ ਹਾਂ। ਥੋੜ੍ਹਾ ਬਾਹਰ ਦਾ ਇੱਧਰ ਦੇਖ ਲਵਾਂਗੇ ਨਜ਼ਾਰਾ ਜਿਹਾ। ਆਹ ਇਲੈਕਟ੍ਰਿਕ ਆ। ਮੈਂ ਤਾਂ ਇੱਥੇ ਬਹਿਣ ਲੱਗੀ ਆ ਸਾਰੇ ਕਾਰਾਂ 'ਚ ਬੈਠ ਬੂਠ ਕੇ। ਇਹਦਾ ਲੈਦਰ ਬੜਾ ਅੱਛਾ ਲੱਗਿਆ, ਮਰੂਨ ਕਲਰ ਦਾ। ਆਹ ਸੋਹਣੀ ਕਾਰ ਆ ਵੀ।
ਵਾਓ, ਕਿੰਨਾ ਬੂਟ ਵੱਡਾ ਆ! ਦੇਖੋ ਕਿੰਨਾ ਅੱਛਾ ਬੂਟ ਆ।
ਹੂੰ, ਬਹੁਤ ਜਗ੍ਹਾ ਪਿੱਛੇ।
ਬਹੁਤ ਰੂਮ ਹੈ ਰੱਬੀ, ਕਿੰਨਾ ਰੂਮ ਤੇ ਬੂਟ ਕਿੰਨਾ ਵੱਡਾ। ਤਾਂ ਇਹ ਤੇ ਬੇਕਾਰ ਉਸ ਬਹਿ ਕੇ ਦੇਖੋ, ਸਿਟ
ਇਹ ਤੇ
ਹੂੰ,
ਬੈਕ ਔਨ ਕਮਾਲ ਆ।
ਐਸੇ ਵੀ ਹੈ ਨਾ, ਇਹ ਤੇ ਚੀਜ਼ ਆ।
ਬਹੁਤ ਲੋ ਆ ਇਹ ਤੇ। ਇਹ ਸੋਲਡ ਆ ਨਾਲੇ ਬੱਚੇ। ਆ ਦੇਖੋ ਇਹਦੀ ਕਾਰ ਦੀ ਪ੍ਰਾਈਸ। ਮੈਂ ਵੀ ਕਹਿ ਰਹੀ ਸੀ ਕਿ ਇਲੈਕਟ੍ਰਿਕ ਲੱਗਦੀ ਆ, ਇਲੈਕਟ੍ਰਿਕ ਕਾਰ ਆ ਔਰ ਇਹਦੀ ਪ੍ਰਾਈਸ ਵੀ ਬਹੁਤ ਵਧੀਆ, ਟੂ ਟੈਨ ਦੀ। ਚਲੋ ਚੱਲਦੇ ਹਾਂ ਹੁਣ ਉੱਪਰ, ਉੱਪਰ ਦੇਖਦੇ ਹਾਂ ਥੋੜ੍ਹਾ ਜਿਹਾ ਹੋਰ ਕੀ ਆ। ਵੀ ਬਹੁਤ ਕਾਰਸ ਰੱਖੀਆਂ ਨੇ। ਇਹ ਸਭ ਤੋਂ ਮੇਨ ਸਿਡਨੀ ਦਾ ਜਿਹੜਾ ਵੱਡਾ ਆਡੀ ਦਾ ਸੈਂਟਰ ਆ, ਜਿੱਥੇ ਅਸੀਂ ਅੱਜ ਆਏ ਹਾਂ।
ਮੁੰਡਿਆਂ ਨੂੰ ਕਾਰਾਂ ਦਾ ਸ਼ੌਂਕ ਹੁੰਦਾ, ਨਾਲ ਨਾਲ ਮੈਨੂੰ ਵੀ ਵਿਚਾਰੀ ਨੂੰ ਜਾਣਾ ਪੈਂਦਾ, ਜਿੱਥੇ ਕਿਤੇ ਜਾਂਦੀ ਉੱਥੇ ਤੇ ਚਲੇ, ਜਿੱਥੇ ਜਾਂਦੇ ਉੱਥੇ ਚਲੇ ਜਾਂਦੀ ਆ। ਆਹ ਕਾਰ ਆ ਕਿਊ, ਆਹ ਉੱਚੀ ਹੋਏਗੀ ਕਾਰ ਉਹ, ਇਹ ਸਪੋਰਟਸ ਵਾਲੀ ਤਾਂ ਡੈਫੀਨੇਟਲੀ ਲੋ ਹੀ ਹੋਏਗੀ। ਹਾਂ, ਆਰ ਐਸ ਇਹ ਤੇ ਨਹੀਂ ਵਾਕਈ ਹੋਏਗੀ ਲੋ ਨਾ। ਆ ਆ ਆਹ ਵਾਲੀ ਅੱਛੀ ਆ।
ਇਹ ਸੋਲਡ।
ਸੋਲਡ ਹੋ ਗਈ। ਹੂੰ ਇਹ 'ਚ ਕਾਫੀ ਰੂਮ ਆ, ਪਰ ਇਹ ਬੰਦ ਆ ਕਾਰ ਔਰ ਇਹ ਸੋਲਡ ਹੋ ਗਈ। ਵਨ ਟੂ ਨਾਈਨ ਦੀ ਹਾਂ ਇਹਦੀ ਪ੍ਰਾਈਸ ਆ। ਤੇ ਆਹ ਕਾਰ ਹੈਗੀ ਆ ਕਿਊ ਫਾਈਵ। ਇਹ ਬਾਹਰੋਂ ਕੁਛ ਇਸ ਤਰ੍ਹਾਂ ਦੀ ਆ, ਇਹ ਅੰਦਰੋਂ ਲੌਕ ਨੇ। I think ਇਹ ਵੀ ਸੇਲ ਨਾ ਹੋਈ ਹੋਵੇ। ਹਾਂ, ਆ ਵੀ ਆਰ ਐਸ ਸਿਕਸ ਆ, ਆਹ ਸੈਵਨਟੀ ਥ੍ਰੀ ਦੀ ਆ। ਸਾਰਾ ਸਿਸਟਮ ਇੰਨਾ ਜ਼ਿਆਦਾ ਨਵਾਂ ਨਹੀਂ ਹੈ, ਪੁਰਾਣੀਆਂ ਕਾਰਸ ਨੇ, ਨਵੇਂ ਮਾਡਲ ਦੀਆਂ ਨਹੀਂ ਹੈਗੀਆਂ ਇਹ। ਕਿਊ ਫਾਈਵ ਫੋਰਟੀ। ਸੋ ਕਾਫੀ ਘੁੰਮ ਲਿਆ ਆਪਾਂ ਤੇ ਕਾਫੀ ਵੀਡੀਓ ਵੀ ਮੈਂ ਬਣਾ ਲਈ ਆ। ਨਿਕਲਦੇ ਹਾਂ ਹੁਣ, ਚੱਲਦੇ ਹਾਂ। ਬਹੁਤ ਕਾਰ ਕਾਰਸ ਨੇ, ਇੰਨੀ ਤਾਂ ਮੈਨੂੰ ਕਾਰਾਂ ਦੀ ਸਮਝ ਨਹੀਂ ਹੈਗੀ, ਪਰ ਫਿਰ ਵੀ ਵੀਡੀਓ ਬਣਾ ਦਿੱਤੀ ਆ। ਆਹ ਥੋੜ੍ਹੀ ਜਿਹੀ ਉੱਚੀ ਆ, ਠੀਕ ਲੱਗਦੀ ਆ, ਬਹੁਤ ਸਪੋਰਟੀ ਨਹੀਂ ਲੱਗ ਰਹੀ, ਠੀਕ ਲੱਗ ਰਹੀ ਆ। ਐਸ ਕਿਊ ਟੂ ਆ ਇਹ। ਇੱਕ ਆ ਰਹੀ, ਆ ਰਹੀ। ਚਲੋ, ਅਸੀਂ ਹੈਗੇ ਆ I think second floor ਤੇ, ਤੇ ਇੱਥੋਂ ਅੱਗੇ ਹੋਰ ਵੀ ਬਹੁਤ ਅੱਗੇ ਕਾਰਸ ਨੇ। ਨਿਕਲਦੇ ਆ ਬਸ, ਬਹੁਤ ਦੇਖ ਲਈਆਂ। ਆਹ ਪ੍ਰਾਈਸ ਵਾਈਜ਼ ਠੀਕ ਆ, ਪੰਜਾਹ। ਆਹ ਤੇ ਬਹੁਤ ਹੀ ਐਕਸਪੈਂਸਿਵ ਕਾਰ ਸੀ, ਜਿੱਥੇ ਮੈਂ ਬਹਿ ਕੇ ਦੇਖਿਆ, ਮਤਲਬ ਕਿ ਬਹੁਤ ਹੀ ਨੀਵੀਂ ਕਾਰ ਆ ਤੇ ਯੰਗਸਟਰ ਬੱਚਿਆਂ ਲਈ ਆ, ਟਵੰਟੀ ਅਬਵ ਦੀ।
ਚੁੱਕੀ ਹਾਂ। ਪਿੱਛੇ ਵੀ ਦੇਖ ਲੈਂਦੇ ਕਿੱਦਾਂ ਦੀ ਜਗ੍ਹਾ ਬਣੀ ਹੋਈ ਇਹਦੀ। ਉਹ ਲੋ, ਹਾਏ ਹਾਏ, ਪਿੱਛੇ ਤੇ ਪਿੱਛੇ ਵੀ ਬਹੁਤ ਨੀਵੀਂ ਆ ਕਾਰ, ਇਹ ਵੀ ਬਹੁਤ ਲੋ ਆ। ਕਲਰ ਬਹੁਤ ਅੱਛਾ, ਕਲਰ ਅੱਛਾ ਕਾਰ ਦਾ ਵੀ। ਚਲੋ ਦੇਖ ਲਿਆ। ਆਹ ਸੋਲਡ ਤੇ ਸੋਲਡ ਲਿਖਿਆ ਹੋਇਆ। ਆਰ ਐਸ ਸਿਕਸ ਆ ਵੀ ਕਲਰ ਸੋਹਣਾ ਕਾਰ ਦਾ। ਇਹਦੇ ਵਿੱਚ ਸਕਰੀਨ ਥੋੜੀ ਜਿਹੜੀ ਨਵੇਂ ਸਟਾਈਲ ਦੀ ਲੱਗੀ ਹੋਈ ਆ। ਇਹਦੇ ਅੰਦਰ ਬੈਠ ਕੇ ਦੇਖਦੇ ਹਾਂ ਕਿੱਦਾਂ ਦੀ ਆ। ਇਹ ਥੋੜੀ ਉੱਚੀ ਆ, ਐਸ ਯੂ ਵੀ। ਹੂੰ ਆਹ ਥੋੜੀ ਠੀਕ ਲੱਗੀ, ਬਾਕੀ ਤਾਂ ਬਹੁਤ ਕਾਰਾਂ ਨੀਵੀਆਂ ਨੇ ਵੀ। ਆਹ ਥੋੜੀ ਠੀਕ ਲੱਗੀ ਆ। ਇਹਦੀ ਲੁੱਕ ਕੁਛ ਇੱਦਾਂ ਦੀ ਆ। ਇਹਦੇ ਸਨਰੂਫ ਲੱਗੀ ਹੋਈ ਆ। ਵੀ ਇਸ ਕੰਟਰੀ 'ਚ ਇਹ ਮੌਜ ਆ, ਜਿੱਥੇ ਆਪਾਂ ਚਲੇ ਜਾਂਦੇ ਉੱਥੇ ਤੁਹਾਨੂੰ ਇਹ ਨਹੀਂ ਕਹਿਣਗੇ, ਪ੍ਰੈਸ਼ਰਾਈਜ਼ ਨਹੀਂ ਕਰਦੇ ਵੀ ਤੁਸੀਂ ਕਾਰ ਦੇਖਣ ਆਏ ਹੋ ਕਿ ਲੈਣ ਆਏ ਹੋ। ਕਹਿੰਦੇ ਇੰਜੋਏ ਕਰੋ ਕਾਰਾਂ, ਦੇਖੋ ਕਿੰਨੇ ਜਿਹੜੀਆਂ ਜਿੰਨੀਆਂ ਲੱਗੀਆਂ ਨੇ ਦੇਖੋ, ਜਿਹੜੀ ਤੁਹਾਨੂੰ ਅੱਛੀ ਲੱਗਦੀ ਹੈ ਸਾਨੂੰ ਦੱਸੋ। ਬਾਏ ਕਰਨੀ ਕਰੋ, ਨਹੀਂ ਕਰਨੀ ਨਾ ਕਰੋ ਬਾਏ। ਪਰ ਤੁਹਾਨੂੰ ਪਤਾ ਕਿ ਇੰਨੇ ਐਕਸਪੈਂਸਿਵ ਸ਼ੋਰੂਮਸ ਦੇ ਵਿੱਚ ਆ ਕੇ ਤੇ ਬਹੁਤ ਸੋਚ ਸਮਝ ਕੇ ਆਉਣਾ ਪੈਂਦਾ ਵੀ ਹਾਂ ਵੀ ਅੱਜ ਖਰੀਦਣ ਚੱਲੇ ਹਾਂ, ਅਸੀਂ ਤੇ ਘੁੰਮਣ ਆਏ ਹਾਂ, ਇੰਜੋਏ ਕਰਨ ਆਏ ਹਾਂ, ਇੱਕ ਵਿਜ਼ਿਟ ਕਰਨ ਆਏ ਕਿ ਦੇਖ ਕੇ ਆਉਂਦੇ ਕਿੱਦਾਂ ਦੀਆਂ ਕਾਰਸ ਹੁੰਦੀਆਂ ਨੇ। ਤੇ ਹਾਂ, ਅੱਗੋਂ ਦਾ ਸਾਰਾ ਸਿਸਟਮ ਤੇ ਅੱਛਾ ਬਣਿਆ ਹੋਇਆ, ਵਧੀਆ ਬਣੀ ਹੋਈ ਕਾਰ ਇਹ ਵਾਲੀ। ਪ੍ਰਾਈਸ ਦੇਖਦੀ ਇਹਦੀ ਕਿੰਨੀ ਅੱਛੀ ਆ ਵੈਸੇ ਕਾਰ, ਖੁੱਲੀ ਆ, ਕਾਫੀ ਰੂਮੀ ਆ। ਇਹ ਕਾਰ ਹੈਗੀ ਆ ਆਰ ਐਸ ਕਿਊ ਥ੍ਰੀ, ਪਰ ਇਹ ਮੈਨੂੰ ਕਾਫੀ ਡੀਸੈਂਟ, ਮਤਲਬ ਕਿ ਡੀਸੈਂਟ ਲੁੱਕ ਲੱਗੀ ਇਹਦੀ। ਨਾ ਬਹੁਤ ਵੱਡੀ ਆ, ਨਾ ਬਹੁਤ ਛੋਟੀ ਆ, ਪਰ ਬਹੁਤ ਬਹੁਤ ਡੀਸੈਂਟ ਡੀਸੈਂਟ। ਮੈਂ ਕਿਊ ਫਾਈਵ ਵੀ ਵੇਖੀ ਹੈ ਹੁਣੇ, ਉਹ ਵੀ ਏਡੀ ਵਧੀਆ ਨਹੀਂ ਜਿੰਨੀ ਆਹ ਵਧੀਆ ਲੱਗੀ ਆ। ਪਰ ਇਹਦੀ ਪ੍ਰਾਈਸ ਪਤਾ ਨਹੀਂ ਕਿੰਨੀ ਆ। ਇਹ ਨਵੀਂ ਕਾਰ ਆ, ਬ੍ਰੈਂਡ ਨਿਊ ਆ, ਕਿਉਂਕਿ ਤਾਂ ਹੀ ਉਹਦੀ ਮੈਂ ਦੇਖਣੀ ਆ ਕਿ ਸਕਰੀਨ ਜਿਹੜੀ ਹੈ, ਹੈਡ ਅਪ ਡਿਸਪਲੇ ਤੇ ਸਾਰਾ ਕੁਝ ਜਿਹੜਾ ਡਿਫਰੈਂਟ ਆ ਉਹਦਾ। ਬਾਕੀਆਂ ਦੀਆਂ ਸਕਰੀਨਸ ਜਿਹੜੀਆਂ ਪੁਰਾਣੀਆਂ ਨੇ। ਵਧੀਆ, ਚਲੋ ਮੈਨੂੰ ਆਪ ਪਸੰਦ ਆਈ ਹੈ, ਬੈਸਟ ਕਾਰ।
ਇਹ ਡੋਰ ਦੇ ਲੌਕਸ ਆ।
ਆਹ ਦੇਖੋ, ਹਾਈ ਗਲੋਸ ਕਾਰਬਨ ਫਾਈਬਰ ਲੱਗਾ ਹੋਇਆ, ਇਹਦੇ ਦੋ ਸਕਰੀਨਸ ਨੇ ਤੇ।
ਆਹ ਵੇਖ।
ਓ ਵਧੀਆ ਬਣੀ ਹੋਈ ਹੈ ਵੀ ਕਾਰ। ਪਿੱਛੇ ਰੂਮ ਵੀ ਹੈਗਾ ਇਹਦਾ, ਅੱਛਾ ਰੂਮ ਹੈ। ਚਲੋ ਪਿੱਛੋਂ ਦੇਖਦੇ ਹਾਂ ਕਿੱਦਾਂ ਦੀ ਹੈ ਬੈਠ ਕੇ। ਹਾਂ, ਉੱਚੀ ਵੀ ਆ ਵੀ ਇਹ ਕਾਰ, ਨੀਵੀਂ ਕਾਰ 'ਚ ਤੇ ਬੈਠਾ ਨਹੀਂ ਜਾਂਦਾ। ਆਹ ਕੁਛ ਲਾਈਟਸ ਲੱਗੀਆਂ ਹੋਈਆਂ ਪਿੱਛੇ ਵੀ, ਆਹ ਪਿੱਛੇ ਲਾਈਟ ਲੱਗੀਆਂ, ਪਿੱਛੇ ਬੂਟ ਆ, ਪੈਨੋਰਮਿਕ ਸਨਰੂਫ ਆ। ਆਹ ਆਹ ਤੇ ਬਹੁਤ ਨੈਟ 'ਚ ਲੱਗੀ ਹੋਈ ਇਹਨਾਂ ਦਾ ਵੀ ਆ ਵੀ ਅੱਛਾ ਨਹੀਂ ਹੈਗਾ। ਆਹ ਨਹੀਂ ਪਸੰਦ ਆਇਆ ਵੀ ਸਾਨੂੰ। ਪਸੰਦ ਤੇ ਐਂ ਕਹਿ ਰਹੇ ਜਿਵੇਂ ਅਸੀਂ ਬਸ ਜ਼ਿਆਦਾ। ਆਹ ਨੈਟ ਤੇ ਫਟ ਜਾਂਦੀ ਬਹੁਤ ਜਲਦੀ। ਠੀਕ ਆ, ਡਿਊਰੇਬਿਲਟੀ ਹੁੰਦੀ ਆ ਪਰ ਇੰਨੀ ਨਹੀਂ। ਮਿਊਜ਼ਿਕ ਸਿਸਟਮ ਸੋਹਣਾ ਵਾ। ਆ ਜਾਓ, ਅਸੀਂ ਬੋਨਟ ਵੀ ਖੋਲ ਕੇ ਦੇਖ ਲਿਆ ਕਿ ਵੀ ਏਟ ਆ। ਓ
ਤੇ ਤੁਹਾਨੂੰ ਫਨੀ ਚੀਜ਼ਾਂ ਦਿਖਾਉਣਾ ਕੋਈ।
ਮੈਂ ਸੋਚਿਆ ਕਾਰ ਸਸਤੀ ਹੈ ਵੀ, ਇਹ ਵੀ ਕਾਰ ਬਹੁਤ ਮਹਿੰਗੀ ਆ। ਟੂ ਟੂ ਵਨ ਦੀ ਆ, Q seven, S Q seven, ਬਹੁਤ ਮਹਿੰਗੀ ਕਾਰ ਆ। ਚਲੋ ਬਹੁਤ ਹੋ ਗਿਆ ਜੀ, ਓਕੇ ਜੀ, ਬਾਏ। ਕੀ ਰਿਵਿਊਜ਼ ਨੇ, ਦੱਸ ਸਕਦੇ ਹੋ ਤੁਸੀਂ ਲੋਕ ਕਿ ਕੀ ਰਿਵਿਊਜ਼ ਨੇ, ਕੀ ਅੱਛੀ ਲੱਗੀ ਹੈ ਕਾਰ ਵੀ? ਮੈਂ ਤੇ ਵੀਡੀਓ ਬਣਾ ਕੇ ਆ ਗਈ ਹਾਂ। ਬੇਟਾ ਦੱਸ ਰਿਹਾ ਕਿ ਵੋਕਸਵੈਗਨ ਦੇ ਪਾਰਟਸ ਰਹਿ ਗਏ।
ਤੇ ਇੰਟੀਰੀਅਰ ਦੇ ਕਲਰ ਬੜੇ ਬੋਰਿੰਗ ਨੇ, ਸਾਰੇ ਬਲੈਕ ਹੀ ਨੇ।
ਇੰਟੀਰੀਅਰ ਦੇ ਅੱਛਾ ਕਲਰ ਬਲੈਕ ਨਹੀਂ, ਮਰੂਨ ਵੀ ਦੇਖਿਆ ਸੀਗਾ ਅਸੀਂ ਉਹਦੇ ਵਿੱਚ।
ਹਮ, ਪਰ ਉਹ ਸਿਰਫ ਮਹਿੰਗੇ ਮਹਿੰਗੇ ਵਾਲੇ ਨੇ ਨਾ, ਉਹਦਾ ਕੀ ਫਾਇਦਾ?
ਅੱਛਾ, ਐਕਸਪੈਂਸਿਵ ਵਾਲੀਆਂ ਤੇ ਜ਼ਿਆਦਾ ਜ਼ਿਆਦਾ ਚੀਜ਼ਾਂ ਲਾਈਆਂ ਹੋਈਆਂ ਤੇ ਜਿਹੜਾ ਘੱਟ ਐਕਸਪੈਂਸਿਵ ਆ, ਜਿਹੜੀਆਂ ਥੋੜ੍ਹੀਆਂ ਰੀਜ਼ਨੇਬਲ ਪ੍ਰਾਈਸ ਦੀਆਂ, ਤੇ ਉਹਨਾਂ ਤੇ ਵੀ
ਯਾਰ ਵੇਖਣਾ ਕਿੰਨਾ।
ਉਹਨਾਂ ਨੇ ਅੱਛਾ ਨਹੀਂ ਲਗਾਇਆ ਹੋਇਆ। ਅੰਦਰੋਂ ਬੈਠੋ ਤੇ ਉਹਦੀ ਡਰਾਈਵ
ਕਿਤੇ YouTube ਬਣਾ ਤੈਨੂੰ ਆਡੀ ਵਾਲੇ ਕਿਤੇ ਸੂ ਕਰ ਦੇਣਾ
ਐ ਮੈਨੂੰ ਆਡੀ ਵਾਲੇ ਸੂ ਕਰ ਦੇਣਗੇ ਵੀ।
ਵੀ ਤੂੰ ਰਿਵਿਊ ਕੀਤਾ ਤੇਰੀ ਸਾਡੇ ਬਾਰੇ ਗਲਤ।
ਆ ਦੇ ਸਕਦੇ ਹਾਂ ਅਸੀਂ, ਇਹ ਕੀ ਗੱਲ ਹੋਈ? ਕਾਰਸ ਬਾਰੇ ਤੇ ਰਿਵਿਊ ਤੁਸੀਂ ਸਾਰੇ ਦੇ ਸਕਦੇ, ਕਿਹੜੀ ਚੰਗੀ ਕਾਰ, ਕਿਹੜੀ ਮਾੜੀ ਕਾਰ।
ਪਾਪਾ ਹੌਲੀ ਘੁਮਾਇਆ ਯਾਰ।
ਹਾਂ ਬੱਚੇ, ਕਰ ਹੌਲੀ ਕਰ, ਹੌਲੀ ਕਰ।
ਤੇ ਅਸੀਂ ਜਿਹੜੀ ਸਾਡੇ ਕੋਲ ਕਾਰ ਉਹ ਵਧੀਆ ਵਾ, ਅੱਛੀ ਕਾਰ ਆ। ਤੇ।